ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਵਰਗਿਆਂ ਤੋਂ ਪੁੱਛਦੇ ਹਾਂ। ਆ ਜਾਓ ਬਾਈ ਜੀ।
ਹਾਂ ਤੇ ਜੇਬ ਚ ਪਾਉਣਾ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਅੱਸੀ ਗੱਲ। ਨਾਮ ਬਲਜੀਤ ਸਿੰਘ ਢਿੱਲੋਂ।
ਠੀਕ ਹੋ ਜੀ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਬਈ ਪਿੰਡ ਸੁਖਾਨੰਦ, ਗਊਸ਼ਾਲਾ ਦੇ ਮਗਰਲੇ ਪਾਸੇ ਘਰ ਆ ਬਈ ਜੀ, ਰੇਸ਼ਮ ਢਿੱਲੋਂ ਦੇ।
ਠੀਕ ਠੀਕ ਹੋ ਜੀ। ਬਾਈ ਦਾ ਗਊਸ਼ਾਲਾ ਦੇ ਮਗਰਲੇ ਪਾਸੇ ਘਰ ਆ, ਰੇਸ਼ਮ ਢਿੱਲੋਂ ਦੇ ਘਰ ਦੇ ਘਰੇ ਕਹਿ ਕੇ ਤੁਸੀਂ ਆ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਦੱਸੋ ਬਾਈ ਜੀ, ਝੋਟੀ ਦੀ ਕੀ ਡਿਟੇਲ ਆ ਜੀ?
ਇਹਦੀ ਬਾਈ ਢਾਈ ਸਾਲ ਉਮਰ ਆ ਇਹਦੀ।
ਠੀਕ ਹੋ ਜੀ,
ਮਾਂ ਦਾ ਦੁੱਧ ਪੰਦਰਾਂ ਲੀਟਰ ਆ ਬਾਈ, ਮੁੱਲ ਉਹਦਾ ਤੀਹ ਹਜ਼ਾਰ ਆ ਜੀ।
ਠੀਕ ਹੋ ਜੀ। ਬਾਈ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਹੋ, ਢਾਈ ਸਾਲ ਇਹਦੀ ਉਮਰ ਆ। ਜਿਹੜਾ ਮਾਂ ਦਾ ਦੁੱਧ ਦਾ ਰਿਕਾਰਡ ਆ ਵੀਰੇ ਉਹ ਹੈਗਾ ਗਾ ਚੌਦਾਂ ਪੰਦਰਾਂ ਲੀਟਰ ਹੈਗਾ ਗਾ। ਤੇ ਤੀਹ ਹਜ਼ਾਰ ਰੁਪਈਆ ਦੀ ਡਿਮਾਂਡ ਕੀਤੀ ਜਾਂਦੀ ਹੈ। ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਹੋ ਜੂ ਬਾਈ ਥੋੜਾ।
ਠੀਕ ਆ ਜੀ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ। ਬਾਈ ਤੁਸੀਂ ਝੋਲੀ ਦੇਖ ਸਕਦੇ ਹੋ, ਥੋੜਾ ਝੋਟੀ ਡਰਦੀ ਹੈ, ਮਾੜਾ ਕੱਢ ਲਓ ਬਾਹਰ, ਖੋਲ ਕੇ ਵਿਖਾ ਦਈਏ। ਮੂੰਹ ਮੱਥੇ ਹੀ ਦੇਖ ਸਕਦੇ ਹੋ ਵੀਰੇ, ਚੰਗੀ ਆ, ਚੰਗਾ ਸਿੰਗ ਲੱਗਿਆ ਹੋਇਆ। ਤੋਰ ਲਓ ਬਈ, ਤੋਰ ਲਓ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ, ਥੋੜਾ ਪਸ਼ੂ ਡਰਦਾ ਬਾਈ ਕੈਮਰੇ ਤੋਂ।
ਉਹ ਨਾ ਤੋਰੀ।
ਝੋਲੀ ਦੇਖ ਸਕਦੇ ਹੋ ਬਾਈ ਜੀ ਤੁਸੀਂ। ਅਗਲੀ ਅਗਲੀ ਕੱਟੀ ਵਾਲੀ ਆ ਜਾਓ ਜੀ, ਕੀ ਡਿਟੇਲ ਹੈ ਜੀ?
ਇਹਦੀ ਬਾਈ ਡੇਢ ਸਾਲ ਉਮਰ ਆ, ਮਾਂ ਦਾ ਦੁੱਧ ਇਹਦਾ ਚੌਦਾਂ ਲੀਟਰ ਹੈ।
ਠੀਕ ਹੋ ਜੀ, ਠੀਕ ਹੋ ਜੀ। ਡੇਢ ਸਾਲ ਉਮਰ ਆ ਬਈ ਇਹਦੀ, ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਗਾ ਤੇਰਾਂ ਚੌਦਾਂ ਲੀਟਰ ਮਾਂ ਦਾ ਦੁੱਧ ਦਾ ਰਿਕਾਰਡ ਆ। ਤੇ ਬਾਈ ਜੀ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹ ਪੱਚੀ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਪੱਚੀ ਹਜ਼ਾਰ ਰੁਪਇਆ ਕਰਦੇ ਆ। ਦੇਖ ਸਕਦੇ ਹੋ ਬਾਈ, ਝੋਲੀ ਦੇਖ ਸਕਦੇ ਹੋ ਤੁਸੀਂ, ਚੰਗੀ ਝੋਲੀ ਆ ਬਾਈ, ਬਾਡੀ ਬਣਤਰ ਦੀ ਚੰਗੀ ਆ, ਮੂੰਹ ਮੱਥਾ ਚੰਗਾ। ਇਹ ਵੀਰੇ ਥੋੜੀ ਕੱਟੀ ਡਰਦੀ ਆ, ਮਾੜਾ ਖੋਲ ਕੇ ਵਿਖਾ ਦਿਓ ਜੀ, ਅੰਦਰ ਹੀ ਬੰਨ। ਚੰਗਾ ਸਿੰਗ ਆ ਬਾਈ, ਮਾਂ ਦੇ ਦੁੱਧ ਦਾ ਰਿਕਾਰਡ ਹੈਗਾ ਤੇਰਾਂ ਚੌਦਾਂ ਲੀਟਰ ਆ, ਡੇਢ ਸਾਲ ਉਮਰ ਆ ਬਾਈ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚੰਗੀ ਝੋਲੀ ਆ ਬਾਈ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠੱਤਰ ਇੱਕ ਤਰਤਾਲੀ ਚੌਂਤੀ ਸੱਤ ਸੌ ਤਿੰਨ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠੱਤਰ ਇੱਕ ਸੰਤਾਲੀ ਤਰਤਾਲੀ ਚੌਂਤੀ ਸੱਤ ਸੌ ਤਿੰਨ।
ਠੀਕ ਹੋਈ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨਾਂ ਝੋਟੀਆਂ ਵਿੱਚੋਂ ਕੋਈ ਝੋਟੀ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।